5 मिनट बोले तो 5वें मिनट में टीम मैदान के अंदर आनी चाहिए, दोनों टीमें, फील्डिंग टीम भी। और
ਜਦੋਂ ਮੈਂ ਆਇਆ ਤਾਂ ਮੈਂ ਦੇਖਿਆ ਕਿ ਦਿਲਜੀਤ ਦਾ ਕੋਈ ਗਾਣਾ ਚੱਲਦਾ ਜਿਹਦੇ ਵਿੱਚ ਕੋਈ ਫੀਮ ਦਾ ਜ਼ਿਕਰ, ਜੇਬ ਦੇ ਵਿੱਚੋਂ ਨਿਕਲੀ ਇਹ ਉਹ।
ਬਿਲਕੁਲ ਬਿਲਕੁਲ ਜੀ, ਉੱਚੀ ਆਵਾਜ਼ ਦੇ ਵਿੱਚ ਹੀ ਗਾਣੇ ਚੱਲ ਰਹੇ ਸੀਗੇ। ਮੈਨੂੰ ਕਾਫੀ ਜ਼ਿਆਦਾ ਇਸ ਚੀਜ਼ ਦੇ ਉੱਤੇ ਹੈਰਾਨੀ ਹੋਈ ਕਿ ਇਹ ਕੀ ਹੋ ਰਿਹਾ, ਕਿਉਂਕਿ ਐਸਜੀਪੀਸੀ ਦੇ ਅੰਡਰ ਇਹ ਜਿਹੜਾ ਕਾਲਜ ਜਿਹੜਾ ਹੈਗਾ ਆਉਂਦਾ, ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਹ ਬਣਿਆ ਹੋਇਆ।
मात्र 19 रन बनाए 12 गेंदों पे, दो चौके उनके बल्ले से निकले 158.3 के स्ट्राइक रेट से। और अब अगले बल्लेबाज आ रहे हैं रंदू राजपुरा।
ਪਰ ਮੇਰੇ ਆਉਂਦੇ ਨੂੰ ਹੀ ਗਾਣਾ ਚੱਲ ਰਿਹਾ ਸੀਗਾ ਕਿ ਪਤਾ ਨਹੀਂ ਡੱਬੀ ਚੋਂ ਨਿਕਲੀ ਆ ਫੀਮ, ਜੇਬ ਚੋਂ ਨਿਕਲੀ ਆ। ਅਸੀਂ ਐਜ਼ ਏ ਸਿੱਖ ਹੋ ਕੇ ਤਾਂ ਆਹ ਦਿਨਾਂ 'ਚ ਵੈਸੇ ਹੀ ਅਸੀਂ ਦੂਜਿਆਂ ਨੂੰ ਮਨਾ ਕਰਦੇ ਹਾਂ ਕਿ ਜਿਹੜੇ ਈਸਾਈ ਭਾਈਚਾਰੇ ਨੂੰ ਅਸੀਂ ਅੱਜ ਮਨਾ ਕਰ ਰਹੇ ਹਾਂ ਇਸ ਗੱਲ ਦਾ ਕਿ ਆਹ ਦਿਨਾਂ 'ਚ ਤੁਸੀਂ ਵੀ ਨਾ ਵਜਾਓ, ਉਹਨਾਂ ਦੀ ਕ੍ਰਿਸਮਸ ਦਾ ਤਿਉਹਾਰ ਕਹਿੰਦੇ ਖਰਾਬ ਕਰ, ਪਰ ਆਪਾਂ ਐਜ਼ ਏ ਸਿੱਖ ਹੋ ਕੇ ਵੀ ਇਹ ਕੰਮ ਕਰੀ ਜਾਂਦੇ ਹਾਂ।
ਚੋਬਰਾਂ ਨੂੰ ਨਾ ਯਾਦ ਆਉਂਦਾ, ਪੁਲਿਸ ਭਾਲਦੀ ਥੱਕੀ ਨੀ।
ਰਤਨ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Jujhar Times। ਇਸ ਸਮੇਂ ਮੈਂ GNE college ਖੜਾ, ਜੋ ਕਿ ਇੱਥੇ ਦਾ ਪ੍ਰਬੰਧ ਆ ਜਿਹੜਾ ਲਗਭਗ ਸਾਰਾ ਹੀ ਸ਼੍ਰੋਮਣੀ ਕਮੇਟੀ ਦੇ ਅਧੀਨ ਹੈ। ਇੱਥੇ ਕ੍ਰਿਕਟ ਮੈਚ ਚੱਲ ਰਿਹਾ ਵਾ। ਸਾਨੂੰ ਖੁਸ਼ੀ ਹੋਈ ਕਿ ਚਲੋ ਸਪੋਰਟਸ ਆ, ਮੁੰਡੇ ਚੰਗੇ ਪਾਸੇ ਨੂੰ ਲੱਗੇ ਹੋਏ ਨੇ ਨੌਜਵਾਨ। ਪਰ ਇੱਥੇ ਇੱਕ ਵੱਡੀ ਕਮੀ ਦੇਖਣ ਨੂੰ ਮਿਲੀ, ਜਿੱਥੇ ਕਿ ਸਾਡੀਆਂ ਸੰਸਥਾਵਾਂ ਇਹਨਾਂ ਦਿਨਾਂ ਦੇ ਵਿੱਚ ਮਨਾ ਰਹੀਆਂ ਨੇ ਕਿ ਸਾਡੇ ਯੋਧੇ ਸਾਡੇ ਤੋਂ ਦੂਰ ਹੋਏ ਸੀ। ਭਾਵੇਂ ਕਿ ਅਸੀਂ ਸੋਗ ਨਹੀਂ ਮਨਾਉਂਦੇ, ਪਰ ਦੁੱਖ ਜ਼ਰੂਰ ਹੈਗਾ। ਪਰ ਇੱਥੇ ਜਦੋਂ ਦੇਖਣ ਦੇ ਵਿੱਚ ਇੱਕ ਗੱਲ ਆਈ ਕਿ ਜਦੋਂ ਚਲੋ ਜਿਹੜਾ ਕ੍ਰਿਕਟ ਮੈਚ ਦੇ ਵਿੱਚ IPL ਦਾ ਮਿਊਜ਼ਿਕ ਵਗੈਰਾ ਚੱਲਦਾ ਉਹ ਠੀਕ ਆ, ਇਹਨਾਂ ਦਾ ਕੋਈ ਹੈਗਾ, ਪਰ ਉੱਥੇ ਹੀ ਨਾਲ ਗਾਣੇ ਚੱਲਣੇ ਪੰਜਾਬੀ। ਜਦੋਂ ਮੈਂ ਆਇਆ ਤਾਂ ਮੈਂ ਦੇਖਿਆ ਕਿ ਦਿਲਜੀਤ ਦਾ ਕੋਈ ਗਾਣਾ ਚੱਲਦਾ ਜਿਹਦੇ ਵਿੱਚ ਕੋਈ ਫੀਮ ਦਾ ਜ਼ਿਕਰ, ਜੇਬ ਦੇ ਵਿੱਚੋਂ ਨਿਕਲੀ ਇਹ ਉਹ। ਜਦੋਂ ਮੈਂ ਆ ਕੇ ਪਤਾ ਕੀਤਾ ਕਿ ਪ੍ਰਬੰਧਕ ਕੌਣ ਨੇ, ਤਾਂ ਕੁਝ ਮੁੰਡੇ ਆਏ ਮੇਰੇ ਨਾਲ ਗੱਲਬਾਤ ਕਰਦੇ, ਉਹ ਕਹਿੰਦੇ ਜੀ ਸਾਨੂੰ ਪਤਾ ਨਹੀਂ ਸੀ। ਸਰਦਾਰ ਬੰਦੇ ਕਹਿ ਰਹੇ ਨੇ ਕਿ ਉਹ ਮੁੰਡਿਆਂ ਨੂੰ ਨਹੀਂ ਪਤਾ ਸੀਗਾ ਜੀ ਜਿਹੜੇ ਡੀਜੇ ਤੇ ਬੈਠੇ ਨੇ। ਮੇਰੇ ਨਾਲ ਵੀਰ ਨੇ, ਉਹਨਾਂ ਨਾਲ ਗੱਲ ਕਰਦੇ ਆ, ਮਨਜੀਤ ਸਿੰਘ ਜੀ ਨਾਲ, ਮਨਵੀਰ ਸਿੰਘ ਜੀ। ਮਨਵੀਰ ਸਿੰਘ ਜੀ, ਤੁਸੀਂ ਕੀ ਸਮਝਦੇ ਹੋ ਇਸ ਚੀਜ਼ ਨੂੰ? ਤੁਸੀਂ ਇੱਥੇ ਸਟੂਡੈਂਟ ਹੋ, ਦੇਖਿਆ, ਸਾਨੂੰ ਜਾਣਕਾਰੀ ਦਵਾਈ।
ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ ਚਾਹੁੰਦਾ ਜੀ, ਫਤਿਹ ਸਾਂਝ ਪਾਉਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਐਸਟੀਸੀ ਦੇ ਵਿੱਚ ਕੋਰਸ ਲਿਆ ਸੀਗਾ ਜੀ, ਸਕਿੱਲ ਟ੍ਰੇਨਿੰਗ ਸੈਂਟਰ ਦੇ ਵਿੱਚ ਵੈਲਡਿੰਗ ਦਾ, ਤੇ ਤਕਰੀਬਨ 11:30 ਵਜੇ ਦੇ ਕਰੀਬ ਕਰੀਬ ਮੈਂ ਇੱਥੇ ਪਹੁੰਚਿਆ ਜੀ। ਤੇ ਜਦੋਂ ਮੈਂ ਆਇਆ ਤੇ ਗੱਡੀਆਂ ਦੀ ਪਾਰਕਿੰਗ, ਪਹਿਲਾਂ ਮੇਰੇ ਥੋੜ੍ਹਾ ਜਿਹਾ ਕਾਰ ਪਾਰਕਿੰਗ ਲੈ ਕੇ ਵੀ ਕਿਸੇ ਟਾਈਮ ਮਤਲਬ ਇਹਨਾਂ ਨਾਲ ਗੱਲ ਹੋਈ ਸੀਗੀ, ਤੇ ਦੇਖਿਆ ਮੈਂ ਅੱਜ ਅੰਦਰ ਗੱਡੀਆਂ ਦੀ ਪਾਰਕਿੰਗ ਹੋਈ ਹੋਈ ਆ, ਆਵਾਜ਼ ਤਾਂ ਨਹੀਂ ਸੀ ਆ ਰਹੀ ਉਸ ਟਾਈਮ ਦੇ ਵਿੱਚ ਤੇ ਜਿਵੇਂ ਜਿਵੇਂ ਮੈਂ ਅੰਦਰ ਐਂਟਰ ਹੋਇਆ ਤੇ ਮੈਂ ਮਿਊਜ਼ਿਕ ਵਗੈਰਾ ਦੇਖਿਆ ਇੱਥੇ, ਸੁਣਿਆ, ਮਤਲਬ ਪਤਾ ਲੱਗਿਆ ਕਿ ਕੁਛ ਮਿਊਜ਼ਿਕ ਦਾ ਕੁਛ ਚੱਲ ਰਿਹਾ।
ਜੀ। ਜੀ।
ਅਤੇ ਮੈਨੂੰ ਨਹੀਂ ਸੀ ਪਤਾ ਕਿ ਇਹ ਔਰਗਨਾਈਜ਼ ਕਿਹਦੇ ਵੱਲੋਂ ਹੋਇਆ ਹੋਇਆ, ਕਾਲਜ ਵੱਲੋਂ ਹੋਇਆ ਹੋਇਆ ਜਾਂ ਬਾਹਰਲੀ ਕੋਈ ਸੰਸਥਾ ਹੈਗੀ ਆ। ਅਤੇ ਜਿਵੇਂ ਜਿਵੇਂ ਐਂਟਰ ਹੋਇਆ ਤਾਂ ਮੈਂ ਨਾਲ ਗਾਣੇ ਵੀ ਸੁਣੇ ਅਤੇ ਗਾਣੇ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ।
ਗਾਣੇ ਵੀ ਉੱਚੀ ਲਾਊਡ 'ਚ ਸੀਗੇ ਕਿ ਨਾਰਮਲ ਮਿਊਜ਼ਿਕ 'ਚ?
ਬਿਲਕੁਲ ਬਿਲਕੁਲ ਜੀ, ਉੱਚੀ ਆਵਾਜ਼ ਦੇ ਵਿੱਚ ਹੀ ਗਾਣੇ ਚੱਲ ਰਹੇ ਸੀਗੇ। ਮੈਨੂੰ ਕਾਫੀ ਜ਼ਿਆਦਾ ਇਸ ਚੀਜ਼ ਦੇ ਉੱਤੇ ਹੈਰਾਨੀ ਹੋਈ ਕਿ ਇਹ ਕੀ ਹੋ ਰਿਹਾ, ਕਿਉਂਕਿ SGPC ਦੇ ਅੰਡਰ ਇਹ ਜਿਹੜਾ ਕਾਲਜ ਜਿਹੜਾ ਹੈਗਾ ਆਉਂਦਾ, ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਹ ਬਣਿਆ ਹੋਇਆ।
ਕਾਲਜ ਜੀ।
ਅਤੇ ਪਹਿਲਾਂ ਮੈਂ ਆਪਣੇ ਤੌਰ ਦੇ ਉੱਤੇ ਥੋੜ੍ਹੀ ਜਿਹੀ ਜਾਣਕਾਰੀ ਲੈਣਾ ਜਿਹੜਾ ਹੈਗਾ, ਮੈਂ ਸੋਚਿਆ ਕਿ ਪਹਿਲਾਂ ਮੈਂ ਜਾਣਕਾਰੀ ਇਹਦੇ ਬਾਰੇ ਇਕੱਠੀ ਕਰਾਂ ਕਿ ਇਹ ਹੋ ਕੀ ਰਿਹਾ।
ਜੀ।
ਫਿਰ ਮੈਂ ਆ ਕੇ ਅੰਦਰ ਜਦੋਂ ਆਪਣੇ ਵਿੰਗ ਦੇ ਵਿੱਚ ਸਟੂਡੈਂਟਸ ਨਾਲ ਵੀ ਗੱਲ ਕੀਤੀ ਅਤੇ ਉਹ ਕਹਿੰਦੇ ਜੀ ਇਸ ਤਰੀਕੇ ਨਾਲ ਇਹ ਕੁਛ ਰੈਂਟ 'ਤੇ ਦਿੰਦੇ ਨੇ ਜਿਹੜਾ ਗਰਾਊਂਡ ਵਗੈਰਾ ਹੈਗਾ।
ਗਰਾਊਂਡ ਆ।
ਹਾਂਜੀ, ਅਤੇ ਰੈਂਟ ਦੇ ਉੱਤੇ ਦਿੰਦੇ ਨੇ ਅਤੇ ਇੱਥੇ ਅਕਸਰ ਟਾਈਮ ਟੂ ਟਾਈਮ ਇਸ ਤਰ੍ਹਾਂ ਦੀ ਜਿਹੜੇ ਹੈਗੇ ਨੇ ਇਵੈਂਟ ਜਿਹੜੇ ਹੁੰਦੇ ਰਹਿੰਦੇ ਨੇ।
ਜੀ।
ਪਰ ਗੱਲ ਹੈਰਾਨ ਕਰਨ ਵਾਲੀ ਇਹ ਆ ਕਿ ਆਹ ਸਮਾਂ ਜਿਹੜਾ ਹੈਗਾ, ਮਤਲਬ ਅਸੀਂ ਟੋਟਲੀ ਸਾਡਾ ਇਹ ਕੋਸ਼ਿਸ਼ ਹੁੰਦੀ ਆ ਕਿ ਅਸੀਂ ਆਲਤੂ ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਨੂੰ ਛੱਡ ਕੇ ਸਾਡਾ ਧਿਆਨ ਜਿਹੜਾ ਹੈਗਾ ਪਰਮਾਤਮਾ ਵੱਲ ਲੱਗੇ।
ਜੀ।
ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਅਤੇ ਅਸੀਂ ਆਪਣੇ ਇਤਿਹਾਸ ਨਾਲ ਜੁੜਦੇ ਹਾਂ।
ਪੂਰਾ ਪਰਿਵਾਰ, ਗੁਰੂ ਸਾਹਿਬ ਦਾ ਪੂਰਾ ਪਰਿਵਾਰ ਚਲੇ ਜਾਣਾ ਸਾਡੇ ਕੋਲੋਂ ਇਹਨਾਂ ਦਿਨਾਂ ਦੇ ਵਿੱਚ, ਤੇ ਅਸੀਂ ਜੇ ਦੁੱਖ ਨਹੀਂ ਮਨਾਉਂਦੇ ਤਾਂ ਸਾਨੂੰ, ਚਲੋ ਅਸੀਂ ਚੜ੍ਹਦੀ ਕਲਾ 'ਚ ਰਹਿੰਦੇ ਹਾਂ, ਪਰ ਇਹ ਵੀ ਨਹੀਂ ਹੈਗਾ ਕਿਤੇ ਨਾ ਕਿਤੇ ਕਿ ਇੰਨਾ ਅਸੀਂ ਲਾਊਡ ਮਿਊਜ਼ਿਕ ਵਜਾਈਏ।
ਬਿਲਕੁਲ ਚੜ੍ਹਦੀ ਕਲਾ ਜੀ। ਬਿਲਕੁਲ। ਨਹੀਂ, ਇਹ ਜਿਹੜੀ ਟੋਟਲੀ ਚੀਜ਼ ਹੈਗੀ ਆ ਜੀ, ਠੀਕ ਆ, ਅਲੱਗ-ਅਲੱਗ ਧਰਮ ਜਾਂ ਫਿਰਕੇ ਪੰਜਾਬ ਦੇ ਵਿੱਚ ਰਹਿੰਦੇ ਨੇ, ਸਾਰਿਆਂ ਨੂੰ ਜਿਊਣ ਦਾ, ਆਪਣੇ ਢੰਗ ਨਾਲ ਜ਼ਿੰਦਗੀ ਬਤੀਤ ਕਰਨ ਦਾ ਹੱਕ ਹੈਗਾ। ਹੁਣ ਕ੍ਰਿਸਮਸ ਵੀ ਨਿਕਲ ਕੇ ਗਈ ਹੈ, ਈਸਾਈ ਭਾਈਚਾਰੇ ਨੇ ਉਹਨਾਂ ਨੇ ਆਪਣੇ ਢੰਗ ਨਾਲ।
ਚਲੋ ਜੇ ਨਹੀਂ, ਸਾਡਾ ਤਾਂ ਫਲਸਫਾ ਹੀ ਗੁਰੂ ਸਾਹਿਬ ਨੇ ਕਿਹਾ ਕਿ ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਪਰ ਆਹ ਤਾਂ ਇਹ ਤਾਂ ਕੋਈ ਧਰਮ ਦਾ ਕੰਮ ਨਹੀਂ ਨਾ ਹੋ ਰਿਹਾ।
ਜੀ ਜੀ ਜੀ, ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਦੂਸਰੀ ਗੱਲ ਇਹ ਹੈ ਕਿ ਹੋ ਵੀ SGPC ਦੇ ਛਤਰ ਛਾਇਆ ਦੇ ਹੇਠ ਹੋ ਰਿਹਾ।
ਛਤਰ ਉਸ ਕਾਲਜ ਦੇ ਥੱਲੇ
ਇਹ ਚੀਜ਼ ਜਿਹੜੀ ਇਹ ਅਦਾਰਾ ਹੈ, ਇਹਦਾ ਮੇਨ ਕੰਮ ਤਾਂ ਇਹ ਹੈ ਕਿ ਲੋਕਾਂ ਨੂੰ, ਜਿਹੜੇ ਬੱਚੇ ਨੇ ਜਾਂ ਸਿੱਖ ਪਰਿਵਾਰ ਨੇ, ਜਿਹੜੇ ਸਿੱਖ ਬੱਚੇ ਨੇ, ਉਹਨਾਂ ਨੂੰ ਸਿੱਖੀ ਨਾਲ ਜੋੜਨ ਦਾ ਕੰਮ ਹੈ।
ਜੋੜਨ ਦਾ।
ਲੇਕਿਨ ਇੱਥੇ ਤਾਂ ਉਲਟਾ ਕੰਮ ਹੋ ਰਿਹਾ। ਆਹ ਟਾਈਮ ਦੇ ਵਿੱਚ ਇਸ ਤਰ੍ਹਾਂ ਦੇ ਗਾਣੇ ਚੱਲਣਾ ਬਹੁਤ ਹੈਰਾਨੀ ਵਾਲੀ ਗੱਲ ਸੀ। ਇਸੇ ਲਈ ਫਿਰ ਮੈਂ ਆ ਕੇ ਜਦੋਂ ਸਾਰੀ ਗੱਲਬਾਤ ਹੋਈ ਅਤੇ ਮੈਨੂੰ ਪਤਾ ਲੱਗਿਆ ਕਿ ਕੋਈ ਹੋਰ ਸੰਸਥਾ ਜਿਹੜੀ ਹੈਗੀ ਹੈ ਇਸ ਚੀਜ਼ ਦੇ ਵਿੱਚ ਇਨਵੋਲਵਡ ਹੈਗੀ ਆ ਅਤੇ ਇਹਨਾਂ ਨੇ ਰੈਂਟ ਦੇ ਉੱਤੇ ਲੈ।
ਉਹਨਾਂ ਨੇ ਮਤਲਬ ਰੈਂਟ ਤੇ ਲੈ ਕੇ ਕੀਤਾ, ਪਰ ਪ੍ਰਬੰਧਾਂ ਨੂੰ ਲੈ ਕੇ ਤਾਂ ਗਾਈਡਲਾਈਨ ਦੱਸੀਆਂ ਜਾ ਸਕਦੀਆਂ ਸੀਗੀਆਂ।
ਬਿਲਕੁਲ ਜੀ, ਇਹੀ ਚੀਜ਼ ਤਾਂ ਹੋਣਾ ਚਾਹੀਦਾ। ਇਸੇ ਚੀਜ਼ ਦਾ ਤਾਂ ਦੁੱਖ ਲੱਗਿਆ ਕਿ ਜਿਹੜਾ ਜੋ ਕੰਮ ਇਹਨਾਂ ਦਾ ਪ੍ਰਬੰਧਕਾਂ ਦਾ ਹੋਣਾ ਚਾਹੀਦਾ ਸੀ, ਉਹ ਸਹੀ ਢੰਗ ਨਾਲ ਉਹਨਾਂ ਨੇ ਕੀਤਾ ਨਹੀਂ ਹੈ। ਕਿ ਇਹ ਆਵਾਜ਼ ਜਿਹੜੀ ਉੱਚੀ ਆਵਾਜ਼ ਆ, ਆਲੇ ਦੁਆਲੇ ਘਰਾਂ ਨੂੰ ਨਹੀਂ ਜਾ ਰਹੀ ਜਾਂ ਕਲਾਸਿਸ ਦੇ ਵਿੱਚ ਨਹੀਂ ਜਾ ਰਹੀ ਜਾਂ ਪ੍ਰਬੰਧਕਾਂ ਦੇ ਕੰਨਾਂ ਦੇ ਵਿੱਚ ਨਹੀਂ ਪੈ ਰਹੀ।
ਕੀਤਾ ਨਹੀਂ। ਫਿਰ ਲੋਕਾਂ ਤੇ ਕੀ ਪ੍ਰਭਾਵ ਪਊਗਾ? ਕਹਿਣਗੇ ਕਿ ਊਂ ਤਾਂ ਸਿੱਖ ਰੌਲਾ ਪਾਉਂਦੇ ਨੇ ਕਿ ਆਹ ਦਿਨਾਂ 'ਚ ਅਸੀਂ ਸੋਗ ਹੁੰਦਾ ਸਾਡੇ, ਜਾਂ ਕਿੱਦਾਂ ਕਿ ਅਸੀਂ ਮਿਊਜ਼ਿਕ ਵਜਾਉਣਾ ਨਹੀਂ ਹੈਗਾ, ਸਾਨੂੰ ਤਾਂ ਰੋਕੀ ਜਾਂਦੇ ਨੇ। ਅੱਛਾ, ਕ੍ਰਿਸਮਸ ਭਾਈਚਾਰੇ ਜਿਹੜੇ ਈਸਾਈ ਭਾਈਚਾਰੇ ਦੇ ਲੋਕ ਆ, ਇਹ ਤਾਂ ਫਿਰ ਵੱਡਾ ਸਵਾਲ ਖੜ੍ਹਾ ਕਰਨਗੇ ਨਾ ਕਿ ਸਾਨੂੰ ਤਾਂ ਤੁਸੀਂ ਰੋਕੀ ਜਾਂਦੇ ਹੋ, ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਵੀ ਕਹਿ ਤਾ ਕਿ ਮਿਊਜ਼ਿਕ ਨਹੀਂ ਵਜਾਉਣਾ ਹੈਗਾ, ਪਰ ਹੁਣ ਉਹ ਕਹਿਣਗੇ ਕਿ ਆਹ ਦੇਖ ਲਓ ਜੀ, ਤੁਸੀਂ ਲੱਗੇ ਹੋਏ ਹੋ ਆਪ।
ਜੀ ਬਿਲਕੁਲ, ਤੁਹਾਡੀ ਗੱਲ ਇਹ 100% ਸਹੀ ਹੈ ਜੀ। ਜਿਹੜੇ ਸਾਡੇ ਆਪ ਦੇ ਅਦਾਰੇ ਨੇ, ਇਹਨਾਂ ਦੇ ਵਿੱਚ ਹੀ ਜਦ ਇਸ ਤਰ੍ਹਾਂ ਦੇ ਕੋਈ ਗਾਈਡਲਾਈਨਸ ਜਾਂ ਕੋਈ ਉਹ ਚੀਜ਼ਾਂ ਇਸ਼ੂ ਨਹੀਂ ਹੋਣਗੀਆਂ ਤੇ ਫਿਰ ਲੋਕਾਂ ਨੂੰ, ਜਿਹੜੇ ਹੁਣ ਸਿੱਖ ਬੱਚੇ ਨੇ ਸਿੱਖੀ ਤੋਂ ਦੂਰ ਕਿਉਂ ਹੋ ਰਹੇ ਨੇ? ਕਿਉਂਕਿ ਐਸਜੀਪੀਸੀ ਸਹੀ ਢੰਗ ਨਾਲ ਕੰਮ ਨਹੀਂ ਕਰ ਰਹੀ, ਜਿਹੜਾ ਇਹਨਾਂ ਦੀ ਡਿਊਟੀ ਆ ਉਹ ਤਾਂ ਇੱਕ ਪਾਸੇ ਰਹੀ ਜੀ, ਇਹ ਤਾਂ ਸਗੋਂ ਤੇ ਸਿੱਖੀ ਸਿਧਾਂਤਾਂ ਦੇ ਉਲਟ ਚੱਲ ਕੇ ਇਹ ਕੰਮ ਕਰ ਰਹੇ ਨੇ।
ਪ੍ਰਚਾਰ ਨਹੀਂ ਕਰ ਰਹੀ।
ਇਹ ਤਾਂ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਇਹ ਸਿੱਖਾਂ ਨੂੰ ਜਾਂ ਕਹਿ ਦਈਏ ਵੀ ਸਿੱਖੀ ਨੂੰ ਵੀ ਹੋ ਰਿਹਾ। ਅੱਜ ਦੇ ਟਾਈਮ ਦੇ ਵਿੱਚ ਜਿਹੜਾ ਸਿੱਖਾਂ ਦਾ ਇੱਕ ਮਾਈਂਡ ਸੈੱਟ ਸਿਰਫ ਇੱਥੇ ਤੱਕ ਬਣ ਕੇ ਰਹਿ ਗਿਆ ਕਿ ਅਸੀਂ ਜਾਣਾ ਆ ਗੁਰਦੁਆਰਾ ਸਾਹਿਬ ਮੱਥਾ ਟੇਕਣਾ ਤੇ ਸਾਡਾ ਕੰਮ ਹੋ ਗਿਆ।
ਮੱਥਾ ਟੇਕਣਾ, ਅਸੀਂ ਉੱਪਰੋਂ ਕਹੀ ਕਿ ਅਸੀਂ ਬਾਬਾ ਜੀ ਤੁਹਾਡੇ 'ਤੇ ਅਹਿਸਾਨ ਕਰ ਚੱਲੇ ਹਾਂ ਮੱਥਾ ਟੇਕ ਕੇ, ਹੁਣ ਤੁਸੀਂ ਸਾਡੀਆਂ ਮਨੋਕਾਮਨਾ ਪੂਰੀਆਂ ਕਰ ਦਿਓ, ਪਰ ਜੋ ਸਿਧਾਂਤ ਨੇ ਉਹਨਾਂ ਤੋਂ ਜਾਣੂ ਸਾਡੇ ਬੱਚਿਆਂ ਨੂੰ ਨਹੀਂ ਕਰਵਾਇਆ ਜਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਸੌ।
ਧੰਨਵਾਦ ਸਰ, ਗੱਲ ਕਰਨ ਲਈ ਧੰਨਵਾਦ। ਸੋ ਮਨਵੀਰ ਸਿੰਘ ਜੀ ਨੇ, ਇਹ ਨਹੀਂ ਕੋਈ ਜ਼ਰੂਰੀ ਹੁੰਦਾ ਕਿ ਕਿਸੇ ਦੀ ਡੈਜ਼ੀਗਨੇਸ਼ਨ ਜ਼ਰੂਰੀ ਹੋਣੀ ਚਾਹੀਦੀ ਆ ਕਿ ਉਹੀ ਇਸ ਗੱਲ ਨੂੰ ਚੱਕੇ। ਹਰ ਬੰਦਾ, ਹਰ ਸਿੱਖ ਆ, ਹਰ ਪੰਜਾਬੀ ਆ ਜਿਹੜਾ, ਉਹ ਇਸ ਚੀਜ਼ ਦੇ ਉੱਤੇ ਫਿਕਰਮੰਦ ਆ ਕਿ ਆਹ ਦਿਨਾਂ ਦੇ ਵਿੱਚ ਜਦੋਂ ਸਾਰੇ ਇਸ ਗੱਲ 'ਤੇ ਏਕਾ ਵਾ ਕਿ ਨਹੀਂ ਚੱਲਣਾ ਚਾਹੀਦਾ, ਉੱਥੇ ਇਸ ਸ਼੍ਰੋਮਣੀ ਕਮੇਟੀ ਦੇ ਅਧੀਨ ਆਉਂਦੀ ਇਸ ਤਰ੍ਹਾਂ ਦੀ ਸੰਸਥਾ ਦੇ ਵਿੱਚ, ਜਿਸ ਦਾ ਨਾਮ ਵੀ ਗੁਰੂ ਨਾਨਕ ਸਾਹਿਬ ਜੀ ਦੇ ਸੱਚੇ ਪਾਤਸ਼ਾਹ ਦੇ ਨਾਮ 'ਤੇ ਹੋਵੇ, ਉੱਥੇ ਇੱਦਾਂ ਦੀ ਘਟਨਾ ਵਾਪਰਨੀ ਮੰਦਭਾਗੀ ਆ। ਬਾਕੀ ਆਓ ਪ੍ਰਬੰਧਕਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਨਹੀਂ ਸੀ ਜਾਂ ਅਣਜਾਣਪੁਣੇ 'ਚ ਹੋ ਗਿਆ, ਕੀ ਗੱਲ ਬਣੀ। ਚਲੋ ਠੀਕ ਆ, ਮੈਚ ਕਰਾ ਰਹੇ ਆ, ਵਧੀਆ ਗੱਲ ਆ, ਸਪੋਰਟਸ ਆ, ਵਧੀਆ ਗੱਲ ਆ, ਪਰ ਆਹ ਗਾਣੇ ਵਜਾਉਣੇ ਆਪਾਂ ਤਾਂ ਇਹਨਾਂ ਦਿਨਾਂ ਦੇ ਵਿੱਚ ਵੈਸੇ ਹੀ ਮਸ਼ਹੂਰ ਮਜਬੂਰ ਆ, ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਾਲਜ ਹੋਵੇ,
इधर से अमन सनी अपना सनी भी अपना चौथा और अंतिम ओवर लेकर के आ रहे हैं।
ਆਪਾਂ ਮਨਾ ਕਰ ਦਿੰਦੇ ਹਾਂ।
ਅਸੀਂ ਨਾ ਇਸ ਚੀਜ਼ ਨੂੰ ਸੀਰੀਅਸ ਨਾ ਲਈਏ ਯਾਰ।
ਬਿਲਕੁਲ ਲੈਣਾ ਚਾਹੀਦਾ ਜੀ, ਮਨਾ ਕਰਨਾ ਚਾਹੀਦਾ।
सामने होंगे बल्लेबाज रंधु राजपुरा।
ਵੈਸੇ ਆਪਾਂ ਤਾਂ ਵੈਸੇ ਹੀ ਸਰਦਾਰ ਹਾਂ ਅਤੇ ਅਸੀਂ ਤਾਂ ਇਹਨਾਂ ਦਿਨਾਂ ਦੇ ਵਿੱਚ ਵੈਸੇ ਹੀ ਨਹੀਂ, ਅਤੇ ਇਹ ਤਾਂ ਸ਼੍ਰੋਮਣੀ ਕਮੇਟੀ ਵੱਲੋਂ ਮਨਾ ਹੈ ਨਾ, ਇਹ ਚੰਗਾ ਹੀ ਨਹੀਂ ਲੱਗਦਾ ਹੈਗਾ।
ਹੂੰ। ਨਹੀਂ, ਵੈਸੇ ਨਹੀਂ, ਆਪਾਂ ਮਨਾ ਕਰ ਦਿੰਦੇ ਹਾਂ ਵੀਰੇ। ਹੂੰ, ਬਿਲਕੁਲ ਸਹੀ ਗੱਲ ਆ।
ਉਹ ਗਾਣਾ ਚੱਲਦਾ ਪਿਆ, ਡੱਬੀ 'ਚੋਂ ਅਫੀਮ ਲੱਭੀ।
चलते हुए गेंदबाज
ਹੂੰ, ਉਹ ਮੁੰਡਿਆਂ ਨੂੰ ਨਹੀਂ ਹੋਣਾ ਜੀ ਧਿਆਨ 'ਚ, ਆਪਾਂ ਹੁਣੇ ਬੰਦ ਕਰਾ
दाएं हाथ से ओवर डिलीवरी,
ਚਲੋ
ਉਹਨੂੰ ਆਪਾਂ ਕਹਿਣਾ ਵੀ ਤੁਸੀਂ ਉੱਦਾਂ ਮਿਊਜ਼ਿਕ ਚਲਾ ਲਓ ਜਿਹੜਾ ਵੀ ਆ, ਕੋਈ ਉਹ ਨਾ IPL ਦਾ ਚਲਾ ਲਓ।
ਹਾਂ, ਚਲੋ ਉਹ IPL ਦਾ ਚੱਲਦਾ ਸੀ, ਉਹਦੇ ਲਈ ਤਾਂ ਆਪਾਂ ਕਿਹਾ ਵੀ ਨਹੀਂ ਗਾ, ਪਰ ਆਹ ਗਾਣੇ ਨਾਲ ਚੱਲਣੇ ਇਹ ਮੰਦਭਾਗਾ।
अच्छा बॉल आगे आए थे और खेलना चाह रहे थे उसे
ਕੋਈ ਚੱਕਰ ਬੇਨਤੀ ਆ ਇਹ।
ਆ ਜਾਓ, ਚਾਹ ਪਾਣੀ ਲਵੋ, ਲੰਗਰ ਚੱਲ ਰਿਹਾ।
ਨਹੀਂ, thank you. ਬਸ ਮੈਂ ਲੰਘਿਆ ਜਾਂਦਾ ਸੀਗਾ, ਮੈਂ ਕਿਹਾ ਚਲੋ ਮੈਂ। ਸੋ ਜਿਹੜੇ ਵੀਰ ਮੈਚ ਕਰਵਾ ਰਹੇ ਨੇ, ਪ੍ਰਬੰਧਕ ਨੇ, ਜਿੱਥੇ ਤੱਕ ਮੈਂ ਹੁਣ ਤੱਕ ਸਾਰੀ ਜਾਣਕਾਰੀ ਹਾਸਲ ਕੀਤੀ ਆ ਕਿ ਇਹ ਰੈਂਟ 'ਤੇ ਦਿੱਤਾ ਜਾਂਦਾ ਗਰਾਊਂਡ, ਅਲੱਗ-ਅਲੱਗ ਸੰਸਥਾਵਾਂ ਸਮੇਂ-ਸਮੇਂ 'ਤੇ ਆਪਣੇ ਮੁਤਾਬਕ ਜੇ ਕੋਈ ਸਪੋਰਟਸ ਕਰਾਉਣਾ ਜਾਂ ਕੋਈ ਟੂਰਨਾਮੈਂਟ ਕਰਾਉਣਾ, ਉਹ ਕਰਵਾਉਂਦੀਆਂ ਨੇ। ਮੇਰੇ ਨਾਲ ਵੀਰ ਨੇ। ਵੀਰ ਜੀ, ਇਹ ਕਿੱਥੋਂ, ਇਹ ਲੋਕਲ ਨੇ ਸਾਰੇ ਜਾਂ ਬਾਹਰਲੇ ਨੇ ਸਟੇਟਾਂ ਤੋਂ? ਕਈ ਸਟੇਟਾਂ ਦੇ।
ਨਹੀਂ ਜੀ, ਇਹ ਬਾਹਰਲੀਆਂ ਸਟੇਟਾਂ ਤੋਂ ਆ ਜੀ। ਇਹ ਮਤਲਬ ਇਹਦੇ ਵਿੱਚ ਦੋ ਕੁ ਟੀਮਾਂ ਲੋਕਲ ਆ ਜੀ, ਦੋ ਤਿੰਨ ਟੀਮਾਂ, ਬਾਕੀ ਆਲ ਓਵਰ ਇੰਡੀਆ ਤੋਂ ਟੀਮਾਂ ਨੇ ਜੀ।
ਅੱਛਾ, ਇੱਕ ਚੀਜ਼ ਨਾ ਮੈਂ ਇੱਥੇ ਦੇਖੀ ਆ ਜਦੋਂ ਮੈਂ ਆਇਆ ਤੇ ਸਾਨੂੰ ਵੀਰ ਇੱਥੇ ਸਟੂਡੈਂਟ ਨੇ ਸਕਿੱਲ ਟ੍ਰੇਨਿੰਗ ਦੇ ਵਿੱਚ, ਇਹਨਾਂ ਨੂੰ ਵੀ ਐਜ਼ ਏ ਸਿੱਖ ਉਹ ਗੱਲ ਚੁਭੀ
ਅੱਛਾ ਜੀ, ਠੀਕ ਹੈ ਜੀ।
ਕਿ ਚਲੋ ਆਹ ਮਿਊਜ਼ਿਕ IPL ਦਾ ਕੋਈ ਗੱਲ ਨਹੀਂ ਚੱਲਦਾ ਪਿਆ, ਪਰ ਉੱਚੀ ਆਵਾਜ਼ 'ਚ ਗਾਣੇ ਚੱਲਣੇ ਆਹ ਦਿਨਾਂ ਦੇ ਵਿੱਚ, ਜਦ ਕਿ ਸ਼੍ਰੋਮਣੀ ਕਮੇਟੀ ਦੀ ਸੰਸਥਾ ਹੋਵੇ ਇਹ, ਕੀ ਪ੍ਰਬੰਧਕਾਂ ਨੇ ਤੁਹਾਨੂੰ ਗਾਈਡਲਾਈਨ ਦੱਸੀ ਨਹੀਂ ਜਾਂ ਦੱਸਣ ਤੋਂ ਬਾਅਦ ਵੀ ਇਹ ਅਣਗਹਿਲੀ ਹੋਈ ਹੈ?
ਠੀਕ ਹੈ ਜੀ, ਠੀਕ ਹੈ ਜੀ। ਵੈਸੇ ਤਾਂ ਮੇਰੇ ਖਿਆਲ 'ਚ ਤਾਂ ਕੋਈ ਗਾਈਡਲਾਈਨ ਸਾਨੂੰ ਇੱਦਾਂ ਦੀ ਦਿੱਤੀ ਨਹੀਂ ਗਈ, ਪਰ ਵੈਸੇ ਸਾਡੇ ਵੱਲੋਂ ਸ਼ਬਦ ਵੀ ਚੱਲਦੇ ਨੇ। ਹੁਣ ਕਈ ਵਾਰ ਵਿੱਚ ਵੀਰ ਜਾ ਕੇ ਕੋਈ ਗਾਣਾ ਲਵਾ ਦਿੰਦਾ ਵਾ ਅਤੇ ਸਾਡੇ ਵੱਲੋਂ ਕੋਸ਼ਿਸ਼ ਇਹ ਹੁੰਦੀ ਆ ਵੀ ਸ਼ਬਦ ਚੱਲਣ।
ਇਹ ਸ਼ਬਦ ਚਲੋ ਠੀਕ ਆ,
ਅਸੀਂ ਤਾਂ ਮਤਲਬ ਸਾਡਾ ਮਕਸਦ ਆ ਇੱਕ ਕ੍ਰਿਕਟ ਨੂੰ ਬੜਾਵਾ ਦੇਣਾ, ਪਲੱਸ ਸਾਡੇ ਤਾਂ ਦਿਨਾਂ ਦੇ ਕਰਕੇ ਸਾਡਾ ਤਾਂ ਲੰਗਰ ਵੀ।
ਨਹੀਂ ਮੈਂ ਇਹ ਗੱਲ ਮੈਂ ਤੁਹਾਡੇ ਪ੍ਰਬੰਧਕਾਂ ਨੂੰ ਆ ਕੇ ਜਿਹੜੇ ਵੀਰ ਮੈਨੂੰ ਮਿਲੇ ਨੇ ਉਹਨਾਂ ਨੂੰ ਮੈਂ ਪਹਿਲਾਂ ਸਭ ਤੋਂ ਇਹੀ ਗੱਲ ਸੀ, ਮੈਨੂੰ ਖੁਸ਼ੀ ਹੋਈ ਆ ਕਿ ਸਪੋਰਟਸ ਕਰਵਾ ਰਹੇ ਹੋ, ਮੁੰਡੇ ਚੰਗੇ ਵਾਲੇ ਪਾਸੇ ਲੱਗੇ ਹੋਏ ਨੇ।
ਠੀਕ ਹੈ ਜੀ।
ਪਰ ਮੇਰੇ ਆਉਂਦੇ ਨੂੰ ਹੀ ਗਾਣਾ ਚੱਲ ਰਿਹਾ ਸੀਗਾ ਕਿ ਪਤਾ ਨਹੀਂ ਡੱਬੀ ਚੋਂ ਨਿਕਲੀ ਆ ਫੀਮ, ਜੇਬ ਚੋਂ ਨਿਕਲੀ ਆ।
ਉਹ ਭਾਜੀ
ਅਸੀਂ ਐਜ਼ ਏ ਸਿੱਖ ਹੋ ਕੇ ਤਾਂ ਆਹ ਦਿਨਾਂ 'ਚ ਵੈਸੇ ਹੀ ਅਸੀਂ ਦੂਜਿਆਂ ਨੂੰ ਮਨਾ ਕਰਦੇ ਹਾਂ ਕਿ ਜਿਹੜੇ ਈਸਾਈ ਭਾਈਚਾਰੇ ਨੂੰ ਅਸੀਂ ਅੱਜ ਮਨਾ ਕਰ ਰਹੇ ਹਾਂ ਇਸ ਗੱਲ ਦਾ ਕਿ ਆਹ ਦਿਨਾਂ 'ਚ ਤੁਸੀਂ ਵੀ ਨਾ ਵਜਾਓ, ਉਹਨਾਂ ਦੀ ਕ੍ਰਿਸਮਸ ਦਾ ਤਿਉਹਾਰ ਕਹਿੰਦੇ ਖਰਾਬ ਕਰ, ਪਰ ਆਪਾਂ ਐਜ਼ ਏ ਸਿੱਖ ਹੋ ਕੇ ਵੀ ਇਹ ਕੰਮ ਕਰੀ ਜਾਂਦੇ ਹਾਂ, ਕਿੰਨਾ ਕੁ ਜਾਇਜ਼?
ਗਾਣੇ ਵੈਸੇ ਅਸੀਂ ਤਾਂ ਲਵਾਉਂਦੇ ਨਹੀਂ, ਸਾਡਾ ਤਾਂ ਸਿਰਫ ਕਮੈਂਟਰੀ ਚੱਲਦੀ ਆ। ਹੁਣ ਇੱਦਾਂ ਵਾ, ਮੈਂ ਜਿਵੇਂ ਹੁਣ ਸਾਰਾ ਹੈਂਡਲ ਕਰਨਾ ਹੁੰਦਾ ਨਾ, ਹੁਣ ਵਿੱਚ ਬੰਦਾ ਪਤਾ ਨਹੀਂ ਕਿਹੜਾ ਜਾ ਕੇ ਲਾਉਂਦਾ, ਮੈਂ ਫੇਰ ਜਾ ਕੇ ਉਹਨੂੰ ਮਨਾ ਕਰਦਾ ਵੀ ਯਾਰ ਤੁਸੀਂ ਨਾ ਲਾਓ।
ਕੋਈ ਵੀ ਆਏ ਨਾ ਬਾਹਰੋਂ ਕੋਈ ਦਰਸ਼ਕ, ਪਰ ਅਸੀਂ ਉਹਨਾਂ ਨੂੰ ਕਹਿ ਦਿੰਦੇ ਹਾਂ।
ਅਤੇ ਥੋੜ੍ਹੇ ਚਿਰ ਬਾਅਦ ਕੋਈ ਨਾ ਕੋਈ, ਹੁਣ ਜਿਵੇਂ ਅਸੀਂ ਸਾਰਾ ਦੇਖ ਰੇਖ ਕਰਦੇ ਹਾਂ, ਅਸੀਂ ਤਾਂ ਕੰਮ ਵੀ ਸਾਰੇ ਆਪ ਕਰਦੇ ਹਾਂ। ਤਕਰੀਬਨ ਤੁਸੀਂ ਦੇਖਿਆ ਹੋਣਾ ਹੁਣੇ ਅਸੀਂ ਆਪਣਾ ਮਾਰਕਿੰਗ ਆਪ ਕਰਕੇ ਆਏ ਹਾਂ, ਹੁਣ ਮੈਚ ਸ਼ੁਰੂ ਕਰਾਉਣਾ ਸੀ, ਰੋਲਰ ਫੇਰ ਕੇ ਆਏ ਹਾਂ।
ਮਾਰਕਿੰਗ ਵਗੈਰਾ ਆਪ ਹੀ ਕੀਤੀ ਅਸੀਂ।
ਅਤੇ ਕਿਸੇ ਨੂੰ ਮਤਲਬ ਨਾ ਜਿਵੇਂ ਕਹਿ ਲਓ ਕੋਈ ਆਉਂਦਾ ਉਹਨੂੰ ਮਨਾ ਕਰੀਦਾ, ਫੇਰ ਵਿੱਚ ਕੋਈ ਨਾ ਕੋਈ ਸ਼ਰਾਰਤ ਕਰ ਜਾਂਦਾ।
ਪਰ ਆਪਾਂ ਡੀਜੇ ਵਾਲਿਆਂ ਨੂੰ ਤਾਂ ਪੱਕੇ ਤੌਰ 'ਤੇ ਕਹਿ ਸਕਦੇ ਹਾਂ ਨਾ ਕਿ ਯਾਰ ਵੀ ਹੁਣ ਉਹ ਵੀ ਸਰਦਾਰ ਆ, ਮੈਂ ਦੇਖਿਆ ਉਹ ਵੀ ਸਰਦਾਰ ਆ।
ਹਾਂ, ਮੈਂ ਕਹਿ ਕੇ ਆਇਆ ਜੀ ਉਹਨੂੰ, ਮੈਂ ਹੁਣ ਵੀ ਕਹਿ ਕੇ ਆਇਆ ਉਹਨੂੰ, ਹੁਣ ਵੀ। ਹਾਂਜੀ ਹਾਂਜੀ ਹਾਂਜੀ, ਮੈਂ ਹੁਣ ਵੀ ਕਹਿ ਕੇ ਆਇਆ ਉਹਨੂੰ ਡੀਜੇ ਵਾਲੇ ਨੂੰ।
ਪਰ ਐਵੇਂ ਨਾ, ਜਦੋਂ ਤੁਸੀਂ ਆਏ ਹੋ ਸਾਨੂੰ ਨਹੀਂ ਪਤਾ ਸੀ ਕਿ ਤੁਸੀਂ ਕਿਹੜੇ ਕਮੇਟੀ ਨੂੰ ਮਿਲੇ ਹੋ। ਕੀ ਪਤਾ ਤੁਸੀਂ ਆਮ ਬੰਦੇ ਨੂੰ।
ਨਹੀਂ ਤੁਹਾਡੇ ਨਾਲ ਹੀ ਬੈਠੇ ਸੀ ਵੀਰ,
ਨਹੀਂ, ਦੇਖੋ, ਸਾਡੇ ਨਾਲ ਬੈਠੇ ਗੱਦਰ ਇੱਕ ਭਾਜੀ, ਇੱਕ ਮਿੰਟ, ਉਹ ਸਾਰੇ ਇਦਾਂ ਕਹਿੰਦੇ ਸੀ।
ਉਹਨਾਂ ਨੇ ਕਿਹਾ ਕਿ ਅਸੀਂ ਕਰਵਾ ਰਹੇ ਹਾਂ।
ਥੋੜੀ ਮੇਰੀ ਬੇਨਤੀ ਇਹ ਹੈ ਕਿ ਕਮੇਟੀ ਮੈਂਬਰ ਬੋਰਡ ਦੇਖੋ, ਉੱਤੇ ਫੋਟੋਆਂ ਲੱਗੀਆਂ ਨੇ। ਜੇ ਉਹਨਾਂ ਚੋਂ ਤੁਹਾਨੂੰ ਕਿਸੇ ਨੇ ਕਿਹਾ ਤਾਂ ਅਸੀਂ ਜ਼ਿੰਮੇਵਾਰ ਹੈ।
ਉਹਨਾਂ ਚੋਂ ਕਿਹਾ ਜੀ, ਉਹ ਸਰਦਾਰ ਜੀ ਤੁਹਾਡੇ ਨਾਲ ਬਰਾਬਰ ਬੈਠੇ ਆ, ਉਹ ਫੋਟੋ ਵੀ ਲੱਗੀ ਆ ਸ਼ਾਇਦ ਉਹਨਾਂ ਦੀ, ਸਰਦਾਰ ਜੀ ਦਾੜੀ ਕਟਿੰਗ ਨੇ।
ਤੁਸੀਂ ਜੇ ਲੱਗੇ ਆ ਤਾਂ ਅਸੀਂ ਉਹਦੇ ਲਈ ਅਸੀਂ ਸੌਰੀ ਫੀਲ ਕਰਦੇ ਹਾਂ।
ਕਿਉਂਕਿ ਮੈਂ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਆ ਕੇ ਗੱਲ ਕੀਤੀ ਇਸ ਸਟੇਜ ਦੇ ਉੱਤੇ।
ਨਹੀਂ, ਮੈਂ ਤਾਂ ਹੁਣੀ ਆਇਆ ਜੀ।
ਨਹੀਂ ਤੁਸੀਂ ਬੈਠੇ ਸੀ ਭਾਜੀ
ਮੈਂ
ਉਹਨਾਂ ਨੇ ਕੀ ਕਿਹਾ ਤੁਹਾਨੂੰ?
ਕਿ ਵੀਰੇ ਸਾਨੂੰ ਪਤਾ ਨਹੀਂ ਸੀਗਾ, ਅਸੀਂ ਬੰਦ ਕਰਵਾ ਦਿੰਦੇ ਹਾਂ।
ਚਲੋ, ਅਸੀਂ ਉਹ ਸੌਰੀ ਫੀਲ ਕਰਦੇ ਹਾਂ ਜੀ ਕਮੇਟੀ ਕੰਨੋਂ ਜੀ ਸੌਰੀ।
ਨਹੀਂ ਸੌਰੀ ਵਾਲੀ ਨਹੀਂ ਭਾਜੀ, ਮੈਂ ਤੁਹਾਨੂੰ ਸੌਰੀ ਫੀਲ ਨਹੀਂ ਕਰਵਾਉਣਾ ਹੈ।
ਨਹੀਂ, ਜੇ ਤੁਸੀਂ ਕਹਿੰਦੇ ਹੋ ਅਸੀਂ ਸਾਰੀ, ਪਰ ਪਤਾ ਮੈਂ ਤੁਹਾਡੇ ਕੁਐਸਚਨ ਦਾ ਉਹਦਾ ਆਨਸਰ ਦੇ ਰਿਹਾ ਜੀ ਕਿ ਮੈਂ ਅੰਦਰ ਵੜਿਆ ਤੇ ਤੁਹਾਨੂੰ ਕੋਈ ਕਮੇਟੀ ਮੈਂਬਰ ਸੀ ਨਹੀਂ ਸੀ ਸਾਨੂੰ ਨਹੀਂ ਪਤਾ, ਲੇਕਿਨ ਇੰਨਾ ਸਾਡੇ ਕਮੇਟੀ ਦੇ ਵਿੱਚ ਜ਼ਿੰਮੇਵਾਰ ਬੰਦੇ ਹੈਗੇ ਨੇ ਕਿ ਅਣਗਹਿਲੀ ਵਾਲਾ ਜਵਾਬ ਨਹੀਂ ਦੇਣਗੇ ਤੁਹਾਨੂੰ।
ਦੇਖੋ ਮੇਰੇ ਤੋਂ ਮੇਰੇ ਪਿਤਾ ਦੇ ਸਮਾਨ ਹੋ ਤੁਸੀਂ। ਮੈਂ ਤਾਂ ਬੇਨਤੀ ਇਹ ਕਰਨ ਆਇਆ ਸੀਗਾ ਕਿ ਜਿਨ੍ਹਾਂ ਦਾ ਅਸੀਂ ਕਹਿ ਰਹੇ ਹਾਂ ਕ੍ਰਿਸਮਸ ਵਾਲਿਆਂ ਨੂੰ ਜੀ,
ਉਹ ਜੇ ਹੈ ਤਾਂ ਅਸੀਂ ਸੌਰੀ ਫੀਲ।
ਨਹੀਂ ਉਹਨਾਂ ਨੇ ਵੀ ਅਣਗਹਿਲੀ ਵਾਲਾ ਜਵਾਬ ਨਹੀਂ ਦਿੱਤਾ, ਉਹਨਾਂ ਨੇ ਵੀ ਇਹੀ ਕਿਹਾ ਕਿ ਵੀਰੇ ਅਸੀਂ ਉਹਨੂੰ ਮਨਾ ਕੀਤਾ ਸੀਗਾ, ਵਿੱਚ ਚਲਾਤਾ ਹੋਊਗਾ, ਪਰ ਮੈਂ ਕਿਹਾ ਯਾਰ ਜੇ ਪੱਕੇ ਤੌਰ ਤੇ ਆਪਾਂ ਕਹੀਏ ਕਿ ਨਾ।
ਚਲੋ ਹੁਣ ਕਿਤੇ ਕਿਹਾ ਹੀ ਕਿਹਾ, ਹੋ ਗਿਆ, ਹੋ ਗਿਆ। ਨੈਕਸਟ ਹੁਣ।
ਚਲੋ ਧੰਨਵਾਦ ਜੀ। ਸੋ ਤੁਹਾਡਾ ਤਾਂ ਨਹੀਂ ਕੋਈ ਸਵਾਲ ਜੀ?
ਨਹੀਂ, ਮੇਰਾ ਬਿਲਕੁਲ ਸਵਾਲ ਹੈਗਾ ਜੀ, ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ। ਦੇਖੋ, ਤੁਸੀਂ ਜਿਵੇਂ ਭਾਈ ਸਾਹਿਬ ਨੇ ਜ਼ਿਕਰ ਕੀਤਾ ਕਿ ਸ਼ਬਦ ਵੀ ਚੱਲਦੇ ਨੇ, ਮੈਂ ਸੁਬਾਹ ਦਾ ਆਇਆ ਹੋਇਆ, ਮੈਂ ਕੋਈ ਸ਼ਬਦ ਦਾ ਜਿਹੜਾ ਹੈਗਾ ਇੱਥੇ ਕੋਈ ਮੈਂ ਮਤਲਬ ਸੁਣਿਆ ਨਹੀਂ ਹੈਗਾ, ਅਤੇ ਅਗਰ ਚੱਲੇ ਨੇ ਤਾਂ ਗਾਣੇ ਚੱਲੇ ਨੇ ਵਿੱਚ ਵਿੱਚ, ਕਿਤੇ ਕਿਤੇ ਰੁਕ ਕੇ, ਇਹ ਵੀ ਨਹੀਂ ਕਹਿੰਦੇ ਹੈਗੇ ਕਿ ਰੈਗੂਲਰ ਚੱਲ ਰਹੇ ਨੇ, ਰੁਕ ਕੇ ਚੱਲੇ ਨੇ ਕੁਛ, ਇੱਕ ਦੋ ਪਹਿਰਾ ਹੋ ਗਿਆ, ਫਿਰ ਉਸ ਤੋਂ ਬਾਅਦ ਫਿਰ ਕਮੈਂਟਰੀ ਸ਼ੁਰੂ ਹੋ ਗਈ।
ਸੁਣਿਆ ਨੀ? ਵੀ ਰੈਗੂਲਰ ਚੱਲ ਰਿਹਾ।
ਜ਼ਿਆਦਾ
ਠੀਕ ਹੈ, ਮਤਲਬ ਵੀ ਦੂਜੀਆਂ ਸਟੇਟਾਂ ਤੋਂ ਆਏ ਨੇ ਬੰਦੇ, ਆਪਾਂ ਉਹਨਾਂ ਨੂੰ ਪੰਜਾਬੀ ਦੇ ਵਿੱਚ ਨਹੀਂ ਮਤਲਬ ਉਹ ਕਰ ਸਕਦੇ, ਹਿੰਦੀ ਦੇ ਵਿੱਚ ਆਪਾਂ ਉਹ ਕਰ ਸਕਦੇ ਹਾਂ, ਉਹ ਚੀਜ਼ ਜਾਇਜ਼ ਹੈਗੀ ਆ।
ਹਿੰਦੀ 'ਚ ਚਲੋ ਉਹ ਹਿੰਦੀ 'ਚ ਹੋ ਰਿਹਾ, ਹਾਂ, ਉਹ ਕੋਈ ਇਸ਼ੂ ਨਹੀਂ। ਹਾਂ ਬਿਲਕੁਲ,
ਪਰ ਅੱਜ ਦਾ ਜਿਹੜਾ ਸਮਾਂ ਹੈਗਾ ਜੀ, ਅਸੀਂ ਜਦ ਆਪਦੇ ਘਰ ਦੇ ਅੰਦਰ ਨਹੀਂ ਦੇਖ ਸਕਦੇ, ਤੁਹਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਜਿਹੜੀ ਹੈਗੀ ਆ ਉਹ ਇੱਥੇ ਦੇ ਪ੍ਰਬੰਧਕ ਜਿਹੜੇ ਹੈਗੇ ਨੇ ਕਾਲਜ ਦੇ, ਸ਼੍ਰੋਮਣੀ ਕਮੇਟੀ ਦੀ SGPC ਦੀ ਸੰਸਥਾ ਹੈਗੀ ਆ, ਇਹਨਾਂ ਦੀ ਜ਼ਿੰਮੇਵਾਰੀ ਜ਼ਿਆਦਾ ਬਣਦੀ ਆ।
ਸ਼੍ਰੋਮਣੀ ਕਮੇਟੀ ਦੀ ਸੰਸਥਾ ਹੋਵੇ, ਵੱਡੀ ਗੱਲ ਤਾਂ ਇਹ ਆ ਕਿ ਸ਼੍ਰੋਮਣੀ ਕਮੇਟੀ ਦੇ ਅਧੀਨ ਹੋਵੇ
ਪਰ ਗੱਲ ਇਹ ਬਿਲਕੁਲ ਜੀ ਬਿਲਕੁਲ, ਗੁਰੂ ਨਾਨਕ ਸਾਹਿਬ ਦੇ ਨਾਮ ਦੇ ਉੱਤੇ ਇਹ ਕਾਲਜ ਹੈਗਾ ਤੇ ਠੀਕ ਆ, ਤੁਸੀਂ ਇਸ ਚੀਜ਼ ਨੂੰ ਐਗਰੀ ਕਰਦੇ ਹੋ, ਚੰਗੀ ਗੱਲ ਆ ਜੀ।
ਤੇ ਗੁਰੂ ਨਾਨਕ ਸਾਹਿਬ ਜੀ ਦੇ ਨਾਮ ਤੇ ਹੋਵੇ। ਹੂੰ ਹੂੰ ਸੋ ਪ੍ਰਬੰਧਕਾਂ ਨੇ ਨਹੀਂ, ਅਸੀਂ ਮੈਂ ਵੀਰ ਜੀ
ਚਲੋ, ਸੋ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਸ ਚੀਜ਼ ਨੂੰ ਇਸ਼ੂ ਨਾ ਬਣਾਇਆ ਜਾਵੇ।
ਨਹੀਂ, ਅਸੀਂ ਇਸ਼ੂ ਨਹੀਂ ਬਣਾਉਣਾ ਹੈ ਜੀ।
ਜੋ ਹੈ ਫਰਕ ਹੈ, ਡਿਫਰੈਂਸ ਹੈਗੇ ਰਹਿ ਗਏ, ਉਹ ਅਸੀਂ ਕਲੀਅਰ ਕਰ ਦਿੰਦੇ
ਮੈਂ ਤਾਂ ਦੇਖੋ ਤੁਹਾਨੂੰ ਵੱਡਿਆਂ ਦੇ ਨਾਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਇੱਦਾਂ ਦਾ ਕਰਕੇ ਆ, ਮੈਂ ਕੋਈ ਮਾਫੀ ਮੰਗਾਉਣ ਨਹੀਂ ਆਇਆ ਜਾਂ ਮੈਂ ਇਹ ਤੁਹਾਨੂੰ ਅਹਿਸਾਸ ਨਹੀਂ ਕਰਾਉਣਾ ਕਿ ਤੁਸੀਂ ਬਹੁਤ ਵੱਡੀ ਗਲਤੀ ਕਰ ਲਈ।
ਤੁਹਾਡਾ।
ਅਸੀਂ ਕਹਿੰਦੇ ਹਾਂ ਕਿ ਜੇ ਅਸੀਂ ਦੂਜਿਆਂ ਨੂੰ ਕਹਿੰਦੇ ਹਾਂ ਕਿ ਤੁਹਾਡੀ ਕੋਈ ਕ੍ਰਿਸਮਸ ਆ, ਤੁਸੀਂ ਡੀਜੇ ਨਾ ਵਜਾਇਓ, ਸਾਡੇ ਸ਼ਹੀਦੀ ਦਿਹਾੜੇ ਚੱਲਦੇ ਆ, ਤਾਂ ਅਸੀਂ ਆਪ ਦੇ ਵੀ ਉਹਦੇ ਉੱਤੇ ਪਹਿਰਾ ਦਈਏ ਕਿ ਹਾਂ ਯਾਰ ਅਸੀਂ ਸਾਨੂੰ ਬੇਗਾਨਾ ਨਾ ਕੋਈ ਕਹੇ ਯਾਰ ਤੁਸੀਂ ਆਪ ਤਾਂ ਹਟਦੇ ਨਹੀਂ। ਸੋ ਚੰਗੀ ਗੱਲ ਆ, ਪ੍ਰਬੰਧਕ ਜਿਹੜੇ ਸੀਗੇ ਉਹਨਾਂ ਕਹਿੰਦੇ ਸਾਨੂੰ
ਠੀਕ, thank you.
ਭਾਜੀ, ਸਾਡਾ ਤਾਂ ਵੈਸੇ ਮੇਨ ਮੋਟਿਵ ਤਾਂ ਸੀਗਾ ਕ੍ਰਿਕਟ ਨਾਲ, ਕਿਉਂਕਿ ਤੁਸੀਂ ਦੇਖਿਆ ਹੋਣਾ ਇਹ 1.5 ਘੰਟੇ ਦਾ ਮੈਚ ਆ ਜੀ, ਕੰਟੀਨਿਊ ਮੈਚ ਚੱਲਦਾ 1.5 ਘੰਟੇ ਦਾ।
ਵਿੱਚ। ਹੂੰ
1.5 ਘੰਟੇ ਦੇ ਵਿੱਚ ਹਾਰਡਲੀ ਮਤਲਬ ਜਿਵੇਂ ਕੋਈ ਆਊਟ ਹੋਇਆ, ਹਾਰਡਲੀ ਤੁਹਾਨੂੰ ਲੱਗਦਾ 30 ਸੈਕਿੰਡ ਦਾ ਹੁੰਦਾ। 30 ਸੈਕਿੰਡ 'ਚ ਉੱਥੇ ਕੋਈ ਬਹਿ ਕੇ ਸ਼ਰਾਰਤ ਕਰਕੇ ਜਾਂ ਕਿਸੇ ਨੇ ਗਾਣਾ ਲਵਾਤਾ। ਅਦਰਵਾਈਜ਼ ਸਵੇਰੇ ਤੁਸੀਂ ਜਦੋਂ ਵੀਰ ਜੀ ਤੁਸੀਂ ਸਵੇਰੇ ਜਦੋਂ ਆਏ ਹੋਵੋਗੇ ਗਰਾਊਂਡ 'ਚ ਤਾਂ ਸ਼ਬਦ ਹੀ ਚੱਲ ਰਹੇ ਸੀ।
ਹੂੰ ਚਲੋ ਇਹ ਇਹਨਾਂ ਦੇ ਆਉਣ ਤੋਂ ਪਹਿਲਾਂ ਹੋ ਸਕਦਾ।
ਜਦੋਂ ਮੈਚ ਸ਼ੁਰੂ ਹੋਣ ਤੋਂ ਪਹਿਲਾਂ ਜਿੰਨਾ ਚਿਰ ਉਹ ਚੱਲਦਾ ਨਾ, ਉਹਦੇ ਵਿੱਚ ਸਿਰਫ ਸ਼ਬਦ ਹੀ ਚੱਲਦੇ ਹੁੰਦੇ ਨੇ।
ਹੂੰ
ਤੁਸੀਂ ਬੇਸ਼ੱਕ ਚਾਹੋ ਤਾਂ ਮੈਂ ਤੁਹਾਨੂੰ ਉਹਦੀ ਰਿਕਾਰਡਿੰਗ ਦਿਖਾ ਸਕਦਾ ਪਹਿਲਾਂ ਮੈਚ ਦੀ।
ਨਹੀਂ, ਚਲੋ ਇਹ ਵਧੀਆ ਗੱਲ ਆ। ਨਹੀਂ ਆਪਾਂ ਇਸ ਚੀਜ਼ ਤੇ
ਬਾਕੀ ਅਸੀਂ ਤਾਂ ਆਪ ਖੁਦ ਸਾਡਾ ਮਕਸਦ ਇਹ 'ਚੋਂ ਕੋਈ ਪੈਸਾ ਕਮਾਉਣਾ ਨਹੀਂ ਹੈਗਾ ਜੀ।
ਜੀ ਜੀ ਜੀ
ਸਾਡਾ ਮਕਸਦ ਆ ਬੱਚਿਆਂ ਨੂੰ ਸਪੋਰਟ ਨਾਲ ਨਸ਼ਿਆਂ ਤੋਂ ਦੂਰ ਕਰਨਾ, ਠੀਕ ਆ ਜੀ।
ਬੱਚਿਆਂ ਨੂੰ ਸਪੋਰਟਸ ਨਾਲ ਚਲੋ ਚੰਗੇ ਲੱਗੇ ਰਹਿਣ, ਦੂਰ ਕਰ।
ਸਾਡੇ ਵੱਲੋਂ ਉਹ ਸਾਡਾ ਲੰਗਰ ਚੱਲਦਾ ਜੀ,
ਸਾਡੇ ਅਕੈਡਮੀ ਤੋਂ ਬੱਚੇ ਖੇਡਦੇ ਆ ਜੀ ਇੱਥੇ।
ਹੂੰ ਹੂੰ
ਉਹ ਨਾਨ ਸਟਾਪ ਲੰਗਰ ਚੱਲਦਾ ਜੀ। ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਕਿ ਤੁਸੀਂ ਖਾਣਾ ਮਤਲਬ ਰੋਕਣਾ। ਸਾਡਾ ਮਕਸਦ ਆ ਮਤਲਬ ਸਾਡੇ ਨਾਲ ਬੰਦੇ ਬਹੁਤ ਵਧੀਆ ਜੁੜੇ ਆ। ਜਿਵੇਂ ਹੁਣ ਕੋਈ ਦੁੱਧ ਦੀ ਸੇਵਾ ਕਰ ਰਿਹਾ, ਉਹ ਕਹਿੰਦਾ ਵੀ ਸ਼ਹੀਦੀ ਦੇਣਾ ਆਹ ਮੇਰੇ ਵੱਲੋਂ ਆ ਜੀ, ਆਹ ਮੇਰੇ ਵੱਲੋਂ।
ਹੂੰ
ਅਸੀਂ ਬੜਾਵਾ ਹੀ ਦੇ ਰਹੇ ਹਾਂ। ਚਲੋ ਇਹ ਜਿਹੜਾ ਹੈਗਾ ਮਤਲਬ ਲੱਗੇ ਕਿਸੇ ਨੇ ਗਾਣੇ ਲਾਤੇ, ਇਹ ਤੇ ਅਸੀਂ ਹੁਣ ਬਹੁਤ ਜ਼ਿਆਦਾ ਸਖਤ ਐਕਸ਼ਨ ਲਵਾਂਗੇ।
ਠੀਕ ਹੈ ਭਾਜੀ, ਧੰਨਵਾਦ।
ਹਾਂਜੀ, ਠੀਕ ਹੈ, ਧੰਨਵਾਦ ਜੀ।
ਸੋ ਚੰਗੀ ਗੱਲ ਆ, ਪ੍ਰਬੰਧਕਾਂ ਨੇ ਇਸ ਚੀਜ਼ ਦੇ ਨਾਲ ਐਗਰੀ ਕੀਤਾ। ਜਿੱਥੇ ਦੋ ਭਰਾ ਖੜ੍ਹ ਕੇ ਗੱਲ ਕਰ ਲੈਣ ਚੰਗੀ ਹੁੰਦੀ ਆ ਇਹ, ਕਿ ਸਹਿਮਤੀ ਹੋ ਜਾਵੇ ਉਸ ਚੀਜ਼ ਦੇ ਉੱਤੇ, ਤੇ ਉਹਨਾਂ ਨੇ ਹੁਣ ਕਿਹਾ ਕਿ ਅਸੀਂ ਅੱਗੇ ਤੋਂ ਇਸ ਚੀਜ਼ ਦਾ ਧਿਆਨ ਰੱਖਾਂਗੇ। ਧੰਨਵਾਦ।
ਬਣਾਈ ਰਹਿੰਦੀ ਇੱਥੇ, ਮੰਨ ਲਓ ਆਪਾਂ ਇੱਕ ਕਰਦੇ ਆ ਗੱਲ।
ਹਾਂ, ਨਹੀਂ ਹੁਣ ਤਾਂ ਬੰਦ ਹੀ ਕਰਦੇ ਨਾ ਉਹਨਾਂ ਨੇ।
ਹੁਣ ਤਾਂ ਬੰਦ ਕਰਾ ਦੇਣਾ ਜੀ। ਅੱਛਾ ਜੀ।
ਹੁਣ ਤਾਂ ਭਾਜੀ ਮੈਂ ਤਾਂ ਖਬਰ ਕਰਕੇ ਆਇਆ, ਪੂਰੀ ਨਿਊਜ਼ ਕਰਕੇ ਆਇਆ ਉੱਥੇ ਖੜ੍ਹ ਕੇ, ਪ੍ਰਬੰਧਕਾਂ ਨਾਲ ਵੀ ਗੱਲ ਕੀਤੀ ਆ।
ਹੁਣ ਤਾਂ ਬੰਦ ਹੀ ਕਰਾ ਦੇਣਾ। ਹੂੰ ਹੂੰ
ਸਾਡਾ ਇੱਥੇ ਇੱਕ ਮਿੱਤਰ ਸਟੂਡੈਂਟ ਆ, ਅਸੀਂ ਉਹਨੂੰ ਬੁਲਾਇਆ, ਉਹਦੇ ਨਾਲ ਵੀ ਗੱਲਬਾਤ ਕੀਤੀ, ਉਹ ਵੀ ਕਹਿੰਦਾ ਮੈਂ ਸਵੇਰ ਦੇ ਦੇਖ ਰਿਹਾ ਵੀ ਐਵੇਂ ਚੱਲੀ ਜਾਂਦੇ ਨੇ। ਅਤੇ ਨੰਬਰ 2 ਦੇ ਉੱਤੇ ਆਪਣੇ ਉਹ ਕਹਿੰਦੇ ਸਾਨੂੰ ਗਾਈਡਲਾਈਨ 'ਚ ਉਹਨਾਂ ਨੇ ਦੱਸਿਆ ਜੀ।
ਹੂੰ
ਆਊਗੀ ਸ਼ਾਇਦ
ਪ੍ਰਬੰਧਕਾਂ ਦੇ ਜਿਨ੍ਹਾਂ ਨੇ ਰੈਂਟ 'ਤੇ ਲਿਆ ਗਰਾਊਂਡ, ਸਾਨੂੰ ਗਾਈਡਲਾਈਨ ਦੱਸਿਆ ਹੋਵੇ ਨਾ ਚਲਾਵੇ।
ਹਾਂਜੀ। ਸਾਨੂੰ ਐਂ ਪਤਾ ਸੀ ਮਾੜਾ ਮੋਟਾ ਕੋਈ ਪ੍ਰੋਗਰਾਮ ਹੋ ਰਿਹਾ, ਸਾਡੇ ਮੈਡਮ ਪੁੱਛਦੇ ਸਪੋਰਟਸ ਕੀ ਪ੍ਰੋਗਰਾਮ ਹੈ, ਕਿ ਮੈਨੂੰ ਤਾਂ ਆਪ ਨਹੀਂ ਪਤਾ ਜੀ। ਵੀ ਵੀ ਸਾਡੇ ਹੋ ਸਕਦਾ ਡਿਗਰੀ ਕਾਲਜ ਵਾਲਿਆਂ ਦਾ ਦਿੱਤਾ ਹੋਵੇ ਜੀ।
ਇਹਨਾਂ ਨੂੰ ਜਿਹੜਾ ਰੈਂਟ ਤੇ ਦਿੱਤਾ, ਕਲੈਰੀਕਲ ਕਿਹਨੇ ਦਿੱਤਾ ਫਿਰ?
ਕਿੱਥੇ ਆ ਜੀ, ਕਿਹੜੀ ਸਾਈਡ ਆ?
ਆਹ ਗਰਾਊਂਡ ਸਾਹਮਣੇ ਜਿਹੜਾ,
ਉਹ ਜੀ ਉੱਥੇ ਸਪੋਰਟਸ ਆ, ਉੱਥੇ ਹੀ ਆ ਮੈਡਮ ਕਹਿੰਦੇ ਆ, ਉੱਥੇ ਉਹਨਾਂ ਦੀ HOD madam ਆ।
ਉਹਨਾਂ ਨੇ ਦਿੱਤਾ ਇਹ ਰੈਂਟ, ਉੱਥੇ ਬੈਠੇ ਨੇ।
ਉਹ ਉਹੀ ਦੇ ਸਕਦੇ ਆ, ਹੋਰ ਕੋਈ ਨਹੀਂ ਦੇ ਸਕਦਾ। ਹਾਂਜੀ, ਉੱਥੇ HOD ਦਿੰਦੇ ਆ ਹਰ
ਨਹੀਂ,
ਐਂ ਨਾ
ਡਿਪਾਰਟਮੈਂਟ ਦਾ।
ਪ੍ਰਿੰਸੀਪਲ ਨਾਲ ਵੀ ਤਾਂ ਗੱਲ ਕਰਾਂਗੇ ਆਪਾਂ।
ਨਹੀਂ,
ਨਹੀਂ, ਉਹ HOD permission ਦੇ ਦੂਗਾ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਮੈਂ ਦੱਸਦਾ ਜੀ ਤੁਹਾਨੂੰ ਫਿਰ, ਕਹਿੰਦਾ ਇਹ ਹੋਵੇਗਾ ਸਾਡੇ ਅੰਡਰ ਤਾਂ ਹੈ।
ਇੱਧਰ ਨਹੀਂ ਹੈਗਾ, ਡਿਗਰੀ ਵਾਲੇ ਦਾ ਹੀ ਹੈ।
ਡਿਗਰੀ, ਜਿਹੜਾ ਡਿਗਰੀ ਕਾਲਜ ਹੈ ਨਾ ਨਾਲ ਦਾ, ਉੱਥੇ ਦੇ ਉਹਦੇ ਪ੍ਰਿੰਸੀਪਲ ਸਾਹਿਬ ਦੇ ਪੀਏ ਨੂੰ ਮਿਲੋ ਜਾ ਕੇ, ਰਮਨ ਸਰ ਨੇ ਜੀ।
ਸਪੋਰਟਸ ਸੈਂਟਰ ਕੰਪਲੈਕਸ ਲਿਖਿਆ ਹੋਇਆ ਨਾ?
ਦੇਖਿਆ।
ਹਾਂਜੀ, ਉਹਦਾ ਜਦੋਂ ਆਪਾਂ ਵਾਲੀਬਾਲ ਦਾ ਗਰਾਊਂਡ ਆ ਐਂਟਰ ਕਰਦੇ, ਲੈਫਟ ਹੈਂਡ ਸਾਈਡ ਦੇ ਉੱਤੇ ਉਹਨਾਂ ਦਾ ਡਿਪਾਰਟਮੈਂਟ ਆ।
ਹਾਂ, ਅੱਛਾ, ਉੱਥੇ ਮਿਲਣਗੇ ਮੈਡਮ?
ਉੱਥੇ ਮੈਡਮ ਬੈਠੇ ਹੋਣਗੇ।
ਉੱਥੇ ਮੈਡਮ ਵੀ ਬੈਠੇ ਹੋਣਗੇ। ਜੇ ਤੁਸੀਂ ਪ੍ਰਿੰਸੀਪਲ ਡਿਗਰੀ ਕਾਲਜ ਦੇ ਪ੍ਰਿੰਸੀਪਲ ਸਾਹਿਬ ਦੇ ਪੀਏ ਨੂੰ ਮਿਲਣਾ, ਆਹ ਡਿਗਰੀ ਕਾਲਜ ਦੇ ਵਿੱਚ।
ਪ੍ਰਿੰਸੀਪਲ ਸਾਹਿਬ ਨੂੰ ਨਹੀਂ ਮਿਲਦੇ?
ਉਹ ਕਿਤੇ ਸੈਮੀਨਾਰ 'ਚ ਨਹੀਂ ਜੀ, ਅੱਜ ਕੋਈ ਪ੍ਰੋਗਰਾਮ ਸੀ
ਅੱਜ ਉੱਥੇ ਹੀ ਸਾਹਮਣੇ ਸੈਮੀਨਾਰ ਹੋ ਰਿਹਾ ਵਾ ਉਹਨਾਂ ਦੇ ਆਪੋਜ਼ਿਟ ਸਾਈਡ ਤੇ।
ਸਾਹਿਬਜ਼ਾਦੇ ਦੀ ਸ਼ਹੀਦੀ ਕਰਕੇ ਉਹ,
ਨਹੀਂ, ਇਹ ਤੁਹਾਨੂੰ ਕਲੀਅਰ ਆ ਨਾ ਕਿ ਡਿਗਰੀ ਵਾਲਿਆਂ ਨੇ ਦਿੱਤਾ, ਇਹ ਨਾ ਹੋਵੇ ਉਹ ਕਹਿਣ ਡਿਪਲੋਮਾ ਵੀ ਡਿਪਲੋਮਾ
ਉਹ ਡਿਗਰੀ ਵਾਲਿਆਂ ਦਾ ਹੀ ਆ, ਕੰਪਲੈਕਸ ਡਿਗਰੀ ਵਾਲਿਆਂ ਦਾ ਹੀ ਆ, ਕਿਉਂਕਿ ਜਿਹੜਾ ਵੀਰੇ ਇੱਧਰਲੀ ਸਾਈਡ ਆ, ਉਹ ਇੱਧਰਲੇ ਕਾਲਜ ਨੂੰ ਆ, ਡਿਪਲੋਮਾ ਸਾਈਡ ਨੂੰ ਆ।
ਕਿਉਂਕਿ ਸਾਨੂੰ ਤਾਂ ਇਹਦੇ ਬਾਰੇ ਪਤਾ ਨਹੀਂ ਸੀ ਵੀ ਇੱਧਰੋਂ ਵੀ ਅਲਾਉਡ ਹੋਇਆ ਜਾਂ ਨਾ।
ਕੋਈ ਵੀ ਫੰਕਸ਼ਨ ਹੋਣਾ ਵਾ, ਕੋਈ ਵੀ ਸਪੋਰਟਸ ਦਾ ਇਵੈਂਟ ਹੋਣਾ ਵਾ, ਤਾਂ ਸਪੋਰਟਸ ਕੰਪਲੈਕਸ ਦੇ ਵਿੱਚ HOD madam ਨੇ ਸਿਰਫ ਉਹੀ ਪਰਮਿਸ਼ਨ ਦਿੰਦੇ ਆ।
ਪਰਲੀ ਸਾਈਡ ਡਿਗਰੀ।
ਡੀਪੀ ਮੈਡਮ ਨੇ, ਗੁੰਜਨ ਭਾਰਦਵਾਜ ਮੈਡਮ, ਉਹਨਾਂ ਨੂੰ ਪੁੱਛ ਲਓ ਜਾਂ ਫਿਰ ਡਿਗਰੀ ਕਾਲਜ 'ਚ ਪਤਾ ਲੱਗੇਗਾ।
ਠੀਕ ਆ ਭਾਜੀ, ਧੰਨਵਾਦ ਜੀ।
ਕੋਈ ਨਾ ਸਰ।
ਸਰ ਇਧਰ ਮੈਂ।
ਸੋ ਤੁਸੀਂ ਦੇਖ ਸਕਦੇ ਹੋ, ਮੈਂ ਇਸ ਸਮੇਂ ਮੈਡਮ ਨੇ ਇੱਥੇ, ਗੁੰਜਨ ਮੈਡਮ ਨੇ, ਉਹਨਾਂ ਦਾ ਦਫ਼ਤਰ ਆ, ਡਾਕਟਰ ਗੁੰਜਨ ਭਾਰਦਵਾਜ, ਜਿਹੜੇ ਕਿ ਆਪ ਕਹਿੰਦੇ ਪਤਾ ਲੱਗਿਆ ਕਿ ਛੁੱਟੀਆਂ 'ਤੇ ਨੇ। ਸਾਨੂੰ ਕਾਲਜ ਦੇ ਪ੍ਰਬੰਧਕਾਂ ਤੋਂ ਪਤਾ ਲੱਗਿਆ ਕਿ ਇਹਨਾਂ ਨੇ ਅਲਾਓ ਕਰਨਾ ਹੁੰਦਾ ਜਦੋਂ ਵੀ ਇਹ ਰੈਂਟ 'ਤੇ ਦਿੱਤਾ ਜਾਂਦਾ ਗਰਾਊਂਡ ਜਾਂ ਕਿੱਦਾਂ ਸਾਰਾ, ਪਰ ਕੀ ਇਹਨਾਂ ਨੇ ਉਹਨਾਂ ਨੂੰ ਗਾਈਡਲਾਈਨ ਦੇ ਵਿੱਚ ਇਹ ਗੱਲ ਨਹੀਂ ਦੱਸੀ ਕਿ ਤੁਸੀਂ ਮਿਊਜ਼ਿਕ ਇੱਥੇ ਨਹੀਂ ਵਜਾਉਣਾ ਜਾਂ ਕਿੱਦਾਂ, ਜਾਂ ਉਹਨਾਂ ਨੇ ਪਤਾ ਹੋਣ ਦੇ ਬਾਵਜੂਦ ਉਹ ਉਹਨਾਂ ਨੇ ਵਜਾਇਆ। ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਕਿਸੇ ਨੇ ਸ਼ਰਾਰਤ ਕੀਤੀ ਹੈ ਅਤੇ ਕੋਈ ਜਾ ਕੇ ਕਰਾਇਆ ਹੁੰਦਾ, ਅਸੀਂ ਤਾਂ ਚੁੱਪ ਕਰਾਉਂਦੇ ਹਾਂ। ਪਰ ਮੈਡਮ ਇਸ ਸਮੇਂ ਛੁੱਟੀਆਂ 'ਤੇ ਨੇ ਜੀ, 2 ਤਰੀਕ ਨੂੰ ਕਹਿੰਦੇ ਇਹਨਾਂ ਨੇ ਆਉਣਾ ਵਾ। ਬਾਕੀ ਆਪਾਂ ਦੇਖਦੇ ਹਾਂ ਜੇ ਕੋਸ਼ਿਸ਼ ਕਰਦੇ ਹਾਂ, ਜੇ ਪ੍ਰਿੰਸੀਪਲ ਜਿਹੜੇ ਡਿਗਰੀ ਦੇ ਨੇ ਇਹ ਉਹਨਾਂ ਦੇ ਡਿਪਾਰਟਮੈਂਟ ਉਹਨਾਂ ਦੇ ਹਿੱਸੇ ਵੱਲ ਆਉਂਦਾ ਵਾ, ਜੇ ਉਹ ਮਿਲੇ ਤਾਂ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਜੋ ਵੀ ਤੁਸੀਂ ਸਾਰਾ ਹੁਣ ਤੱਕ ਮੈਂ ਉਹਦੀ ਕਵਰੇਜ ਕੀਤੀ ਆ, ਉਹ ਸਾਰੀ ਸਪੋਰਟਸ ਦੀ ਕਮੇਟੀ ਨਾਲ ਵੀ ਗੱਲਬਾਤ ਕੀਤੀ ਆ, ਅਤੇ HDU madam ਜਿਨ੍ਹਾਂ ਨੇ ਪਰਮਿਸ਼ਨ ਦੇਣੀ ਸੀ ਉਹ ਉੱਥੇ ਹੈ ਨਹੀਂ ਗੇ। ਮੇਰੇ ਨਾਲ ਪ੍ਰਿੰਸੀਪਲ ਸਰ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਅਸੀਂ ਨਾ ਜਦੋਂ ਇੱਥੇ ਆਏ ਤਾਂ ਪਤਾ ਲੱਗਿਆ ਸਾਨੂੰ ਕਿ ਉੱਥੇ ਨਾ ਜਿਹੜੀ ਕ੍ਰਿਕਟ ਦਾ ਟੂਰਨਾਮੈਂਟ ਹੋ ਰਿਹਾ, ਉਹਦੇ ਵਿੱਚ ਬਹੁਤ ਲਾਊਡਲੀ ਗਾਣੇ ਚੱਲਦੇ ਨੇ ਉੱਚੀ। ਅਤੇ ਜਦੋਂ ਅਸੀਂ ਕਮੇਟੀ ਨਾਲ ਗੱਲਬਾਤ ਕੀਤੀ ਤਾਂ ਕਮੇਟੀ ਕਹਿੰਦੇ ਜੀ ਸਾਨੂੰ ਇਹਨਾਂ ਨੇ ਜੋ ਅਸੀਂ ਤਾਂ ਰੈਂਟ 'ਤੇ ਲਿਆ ਵਾ ਅਤੇ ਸਾਨੂੰ ਇਹਨਾਂ ਨੇ ਕੋਈ ਇੱਦਾਂ ਦੀ ਗਾਈਡਲਾਈਨ ਨਹੀਂ ਦੱਸੀ ਜੀ। ਕੀ ਤੁਹਾਡੇ ਧਿਆਨ 'ਚ ਸੀਗਾ ਜਾਂ ਤੁਹਾਡੇ ਇੱਥੇ ਤੱਕ ਆਵਾਜ਼ ਨਹੀਂ ਆਈ?
ਹਾਂ, ਨਹੀਂ, ਆਵਾਜ਼ ਦਾ ਤਾਂ ਸਾਨੂੰ ਨਹੀਂ ਪਤਾ ਲੱਗਿਆ ਜੀ, ਤੇ ਰੈਂਟ ਦੇ ਉੱਤੇ ਕ੍ਰਿਕਟ ਮੈਚ ਕਰਾਉਂਦੇ ਨੇ ਇਹ।
ਜੀ।
ਸੋ ਉਹ ਜਿਹੜਾ ਕ੍ਰਿਕਟ ਪਿੱਚ ਇਹਨਾਂ ਨੇ ਰੈਂਟ 'ਤੇ ਲਈ ਹੋਈ ਸੀਗੀ, ਸੋ ਉਹਦੇ 'ਚ ਜੇ ਮਿਊਜ਼ਿਕ ਲੱਗਿਆ ਜਾਂ ਕੋਈ ਗਾਣੇ ਲੱਗੇ ਨੇ, ਮਤਲਬ ਅਸੀਂ ਉਹਦੇ ਨਾਲ ਸਹਿਮਤ ਨਹੀਂ ਹੈਗੇ, ਨਾ ਹੀ ਅਸੀਂ ਇਜਾਜ਼ਤ ਦਿੱਤੀ ਹੈ। ਸਾਡੇ ਧਿਆਨ 'ਚ ਆਇਆ, ਅਸੀਂ ਹੁਣ ਇਹਨਾਂ ਨੂੰ ਕਹਾਂਗੇ ਵੀ ਬੰਦ ਕਰਨ ਇਹ ਕੋਈ ਮਤਲਬ ਅੱਜ ਕੱਲ੍ਹ ਦੇ ਦਿਨ ਜਿਹੜੇ ਹੈਗੇ ਨੇ, ਸਾਨੂੰ ਸਾਰਿਆਂ ਨੂੰ ਪਤਾ ਹੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲ ਰਹੇ ਨੇ, ਸੋ ਉਹਦੇ 'ਚ
ਫਿਰ ਇਹਦੇ ਵਿੱਚ ਕਮੀ ਕਿੱਥੇ ਰਹਿ ਗਈ ਜੀ? ਕਮੀ ਕਿਹਦੇ ਕੋਲ ਰਹਿ ਗਈ?
ਕਮੀ ਇਹੀ ਰਹਿ ਗਈ ਨਾ ਜੀ।
ਮੈਨੇਜਮੈਂਟ ਦੀ ਜਾਂ ਉਹਨਾਂ ਨੇ ਇਸ ਚੀਜ਼ ਦਾ ਦੱਸਿਆ ਹੀ ਨਹੀਂ?
ਉਹਨਾਂ ਨੇ ਦੱਸਿਆ ਨਹੀਂ ਨਾ ਜੀ, ਉਹਨਾਂ ਨੇ ਤਾਂ ਸਾਨੂੰ ਮੈਚ ਖੇਡਣ ਵਾਸਤੇ ਗਰਾਊਂਡ ਲਿਆ ਸਾਡੇ ਤੋਂ।
ਜੀ।
ਸੋ ਸਾਨੂੰ ਅਹਿਸਾਸ ਹੀ ਨਹੀਂ ਸੀ ਵੀ ਗਾਣੇ ਵੀ ਇਹ 'ਚ ਹੋਣਗੇ ਜਾਂ ਮਿਊਜ਼ਿਕ ਹੋਊਗਾ।
ਤੇ ਗਾਣੇ ਵੀ ਨਸ਼ਿਆਂ ਵਾਲੇ ਜੀ।
ਹਾਂ, ਨਹੀਂ ਨਹੀਂ, ਅਸੀਂ ਤਾਂ ਇਹਦਾ ਨੋਟ ਲਵਾਂਗੇ ਜੀ, ਇਹਨਾਂ ਨੂੰ ਕਹਾਂਗੇ ਵੀ ਇਹ ਬੰਦ ਕਰੋ। ਕੈਂਪਸ ਦੇ ਵਿੱਚ ਇਸ ਤਰ੍ਹਾਂ ਦਾ ਅਸੀਂ ਨਹੀਂ ਟੋਲਰੇਟ ਕਰਦੇ।
ਠੀਕ ਹੈ ਸਰ, ਧੰਨਵਾਦ ਜੀ। ਸੋ ਪ੍ਰਿੰਸੀਪਲ ਸਰ ਨੇ ਦੱਸਿਆ ਕਿ ਸਾਡੇ ਧਿਆਨ 'ਚ ਇਸ ਗੱਲ ਦਾ ਹੈ ਹੀ ਨਹੀਂ ਸੀ ਤੇ ਨਾ ਹੀ ਸਾਡੇ ਤੋਂ ਉਹਨਾਂ ਨੇ ਕੋਈ ਇੱਦਾਂ ਦਾ ਪਰਮਿਸ਼ਨ ਲਈ ਸੀ ਕਿ ਅਸੀਂ ਮਿਊਜ਼ਿਕ ਵਜਾਉਣਾ। ਉਹਨਾਂ ਨੇ ਇਕੱਲਾ ਕ੍ਰਿਕਟ ਖੇਡਣ ਦਾ ਲਿਆ ਸੀ। ਵੱਡੀ ਨਲਾਇਕੀ ਹੈ ਇਸ ਚੀਜ਼ ਦੀ ਉਹਨਾਂ ਦੀ ਕਿ ਉਹਨਾਂ ਦੇ ਸਾਰੇ ਕਮੇਟੀ ਮੈਂਬਰ ਜ਼ਿਆਦਾਤਰ ਸਰਦਾਰ ਨੇ। ਸਾਨੂੰ ਖੁਦ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਕਿ ਸਾਡੇ ਸ਼ਹੀਦੀ ਦਿਹਾੜੇ ਚੱਲਦੇ ਆ, ਅਸੀਂ ਦੂਸਰਿਆਂ ਨੂੰ ਕਹਿੰਦੇ ਹਾਂ ਕਿ ਢੋਲ ਢਮੱਕਾ ਨਾ ਵਜਾਓ, ਡੀਜੇ ਨਾ ਵਜਾਓ, ਪਰ ਅਸੀਂ ਆਪ ਉਹ ਕੰਮ ਕਰ ਰਹੇ ਹਾਂ ਜਿਹੜਾ ਅਸੀਂ ਨਹੀਂ ਕਰਨਾ। ਸੋ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਜੁੜੇ ਰਹੋ। ਮੈਂ ਤਰਲੋਚਨ ਸਿੰਘ ਗਿੱਲ, Jujhar Times ਲੁਧਿਆਣਾ। ਧੰਨਵਾਦ।